ਬਾਈ ਜੀ, ਅੱਜ ਜਿਹੜੀ ਵਾਰਦਾਤ ਹੋਈ ਆਪਾਂ ਕਹਦੀਏ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਇੱਕ ਕੱਪੜੇ ਦਾ ਸ਼ੋਰੂਮ ਸੀਗਾ ਤੇ ਨਾਲ ਥੱਲੇ ਵੀਡੀਓ ਚੱਲੀ ਜਾਂਦੀ ਹੈ ਨਾ, ਤੇ ਉਹਦੇ ਵਿੱਚ ਬਈ ਟਰਾਈ ਰੂਮ ਦੇ ਵਿੱਚ ਕੈਮਰਾ ਲੱਗਿਆ ਸੀਗਾ ਤੇ ਇੱਕ ਵਿਚਾਰੀ ਗੁੱਡੀਆ ਸੀਗੀ, ਐਨ ਆਰ ਆਈ ਪਰਿਵਾਰ ਸੀਗਾ, ਬਾਹਰੋਂ ਆਏ ਸੀਗੇ ਤੇ ਕੱਪੜੇ ਚੇਂਜ ਕਰਨ ਲਈ ਜਦੋਂ ਕੁਛ ਕੁ ਕੱਪੜੇ ਚੇਂਜ ਕੀਤੇ ਵਿਚਾਰੀ ਨੇ ਤੇ ਜਦੋਂ ਕੁਛ ਕੁ ਕਰਨ ਲੱਗੀ ਹੋਰ ਚੇਂਜ ਟਰਾਈ ਕਰਨ ਲੱਗੀ ਤਾਂ ਉਹਦੀ ਕੈਮਰੇ ਵਿੱਚ ਨਿਗਾਹ ਪੈ ਗਈ ਨਾ ਬਈ। ਤੇ ਇਹ ਤੋਂ ਬਾਅਦ 'ਚ ਇੰਨੀ ਕੁ ਜ਼ਿਆਦਾ ਸਹਿਮ ਗਈ ਉਹ, ਉਹਨੂੰ ਕੁਛ ਵੀ ਨਹੀਂ ਪਤਾ ਲੱਗ ਰਿਹਾ, ਹੁਣ ਕਮਰਾ ਬੰਦ ਕਰੀ ਬੈਠੀ ਵੀ ਉਹ ਹੈ ਨਾ। ਪਰਿਵਾਰ ਦੱਸ ਰਿਹਾ ਰੋ ਰੋ ਕੇ, ਬੁਰਾ ਹਾਲ ਹੈ ਪਰਿਵਾਰ ਦਾ। ਉਹਨਾਂ ਨੂੰ ਆਇਆ ਤੇ ਸਿਸਟਮ ਵੀ ਸਾਡੇ ਕਿਤੇ ਵੀਡੀਓ ਜਿਹੜੀ ਵਾਇਰਲ ਨਾ ਹੋ ਜੇ। ਤਾਂ ਦੋਸਤੋ, ਇਹ ਵੀਡੀਓ ਮੈਂ ਬਣਾਉਣ ਦਾ ਆਪਣਾ ਮਕਸਦ ਇਹ ਸੀਗਾ ਕਿਉਂਕਿ ਹੁਣ ਵਿਆਹ ਸ਼ਾਦੀ ਚੱਲਣਗੀਆਂ, ਆਪਣੇ ਧੀਆਂ ਭੈਣਾਂ ਹੈ ਨਾ, ਤੇ ਬਾਜ਼ਾਰ 'ਚ ਜਾਂਦੀਆਂ ਨੇ, ਸ਼ੋਰੂਮਾਂ ਜਾਂਦੀਆਂ ਨੇਗੀਆਂ, ਉੱਥੇ ਵੀ ਕਈ ਵਾਰ ਕੈਮਰਾ ਲੱਗਿਆ ਹੁੰਦਾ। ਹਰੇਕ ਦੁਕਾਨਦਾਰ ਨਹੀਂ ਕਰਦਾ ਇਹ ਜਿਹਾ, ਵਿੱਚ ਹੁੰਦੇ ਆ ਬਹੁਤ ਕੁੱਤੇ ਕਮੀਨੇ ਹੈ ਨਾ, ਦੱਲੇ ਕਹਿ ਦਈਏ, ਉਹ ਇੰਨੀਆਂ ਜਿਹੀਆਂ ਨੀਚ ਹਰਕਤਾਂ ਕਰ ਲੈਂਦੇ ਆ ਬਈ। ਤਾਂ ਤੁਸੀਂ ਧਿਆਨ ਆਪਣਾ ਆਪ ਰੱਖਣਾ ਬਈ, ਸੇਫਟੀ ਰੱਖਣੀ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਅੱਜ ਕੱਲ੍ਹ ਕਿੰਨਾ ਸੋਸ਼ਲ ਮੀਡੀਆ 'ਤੇ ਹੋ ਰਿਹਾ ਗਾ। ਅਤੇ ਉਹ ਇੱਜ਼ਤਦਾਰ ਪਰਿਵਾਰ ਸੀ ਬਈ, ਉਹਨੇ ਇੰਨਾ ਕੁ ਜ਼ਿਆਦਾ ਰੌਲਾ ਪਾ ਰੱਖਿਆ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਅਜੇ। ਦੇਖੋ, ਅੱਜ ਦੇਖੀ ਸੀ ਵੀਡੀਓ, ਆਪਾਂ ਨੂੰ ਹਰੇਕ ਨੂੰ ਸਪੋਰਟ ਕਰਨ ਦੀ ਲੋੜ ਹੈਗੀ। ਇਹ ਦੁਕਾਨਦਾਰਾਂ ਦੇ ਕੁਝ ਜੁੱਤੀਆਂ ਮਾਰਨ ਦਾ ਹੱਕ ਆਪਾਂ ਨੂੰ ਬਈ। ਤਾਂ ਬਈ ਆਪਣਾ ਇਹੀ ਸੀਗਾ ਵੀ ਧਿਆਨ ਰੱਖਿਆ ਕਰੋ। ਦੇਖੋ ਕਿੰਨਾ ਹੁਣ ਪਰਿਵਾਰ ਸਹਿਮਿਆ ਹੋਇਆ, ਸਾਰੇ ਪਰਿਵਾਰ 'ਚ ਕੀ ਮਾਹੌਲ ਬਣ ਗਿਆ, ਕਿੱਥੇ ਖੁਸ਼ੀ ਦਾ ਮਾਹੌਲ ਸੀਗਾ ਜਿਹੜਾ ਉਹ ਤਾਰੋ ਤਾਰ ਹੋ ਗਿਆ ਨਾ ਬਈ, ਖੌਫ ਹੋ ਗਿਆ ਇੱਜ਼ਤ ਦਾ ਨਾ ਯਾਰ, ਡਰ ਹੋ ਗਿਆ। ਤਾਂ ਵੀਰ ਬਣ ਕੇ ਆਪਣੀਆਂ ਮਾਤਾ ਭੈਣਾਂ ਤੇ ਰਿਸ਼ਤੇਦਾਰਾਂ ਨੂੰ ਸਾਂਝੀ ਕਰੋ ਵੀਡੀਓ, ਤਾਂ ਜੋ ਅਜਿਹੀਆਂ ਹਰਕਤਾਂ ਤੋਂ ਬਚ ਸਕਣ ਨਾ ਬਈ। ਧੰਨਵਾਦ ਦੋਸਤੋ।